ਸਸਤਰੀ ਕਾਲ ਤੁਸੀਂ ਦੇਖ ਰਹੇ ਹੋ ਪਟਿਆਲਾ ਲਾਈਵ ਨਿਊਜ਼ ਤੇ ਮੈਂ ਹਾਂ ਸ਼ਾਹਵਾਜ਼ ਖਾਨ ਅਕਾਲੀ ਦਲ ਦੇ ਵਾਰਿਸ ਪੰਜਾਬ ਦੇ ਵੱਲੋਂ ਡੀਸੀ ਮਲੇਰ ਕੋਟਲਾ ਨੂੰ ਪੰਜਾਬ ਦੇ ਗਵਰਨਰ ਦੇ ਨਾਂ ਤੇ ਮੰਗ ਪੱਤਰ ਦਿੱਤਾ ਗਿਆ ਮਾਰਫਤ ਡਿਪਟੀ ਕਮਿਸ਼ਨਰ ਜ਼ਿਲ੍ਹਾ ਮਲੇਰਕੋਟਲਾ ਇਸ ਮੌਕੇ ਬੁਲਾਰਿਆਂ ਨੇ ਕੀ ਕਿਹਾ ਸੰਸਦੀ ਹਲਕਾ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਭਾਈ ਅਮਰਤ ਪਾਲ ਸਿੰਘ ਜੀ ਉੱਤੇ ਨਜਾਇਜ਼ ਤੌਰ ਤੇ ਤੀਸਰੀ ਵਾਰ ਲਗਾਏ ਗਏ ਐਨਐਸਈ ਨੂੰ ਤੁਰੰਤ ਰੱਦ ਕੀਤਾ ਜਾਵੇ ਅਤੇ ਨਾਲ ਹਿਰਾਸਤ ਵਿੱਚ ਲਾਏ ਗਏ ਸਾਰੇ ਸਿੱਖ ਨੌਜਵਾਨਾਂ ਅਤੇ ਸਜ਼ਾ ਪੂਰੀ ਕਰ ਚੁੱਕੇ ਨੇ ਬੰਦੀ ਸਿੰਘਾਂ ਦੀ ਰਿਹਾਈ ਕੀਤੀ ਜਾਵੇ

अंदर किया गया है ठीक है ना हमें ये बाहर चाहिए हमने यही सोचा है कि एक नहीं एक लाख नहीं बार बार एक ही बात कहेंगे एक करोड़ बंदा भी होगा वो ही जुड़ेगा आज आप खड़े हैं कल हमारे पीछे और भी होंगे लेकिन अपा ये बाहर चाहिए बस हमारी तो ये मांग है कि ये जो बेगसूर है ये हमें बाहर चाहिए मेरा नाम लखवीर सिंह अकाली दल बार पंजाब का सिपाही अ ਕੰਮੀਦਾਂਵਾਂ ਬਾਹਰੋਂ ਪੰਜਾਬ ਦੇ ਵੱਲੋਂ ਸਮੁੱਚੇ ਪੰਜਾਬ ਦੇ ਵਿੱਚ ਡੀਸੀ ਸਹਿਬਾਨਾਂ ਰਾਹੀਂ ਰਾਜਪਾਲ ਨੂੰ ਮੰਗ ਪੱਤਰ ਦਿੱਤੇ ਗਏ ਨੇ ਉਹਦੇ ਵਿੱਚ ਇੱਕ ਤਾਂ ਭਾਈ ਅਮਰਪਾਲ ਸਿੰਘ ਜੀ ਜਿਹੜੇ ਮੌਜੂਦਾ ਇੰਪੀਉ ਨੇ ਉਹਨਾਂ ਦੀ ਐਨਐਸਐ ਵੀਦਾਈ ਗਈ ਆ ਗੈਰਕਾਨੂੰਨੀ ਆ ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਇਹ ਦੋ ਮੁੱਖ ਮੁੱਦੇ ਨੇ ਤੇ ਜਿਹੜੇ ਆਪਾਂ ਗੱਲ ਕਰਦੇ ਆ ਪੰਜਾਬ ਸਰਕਾਰ ਹੋ ਗਈ ਸੈਂਟਰ ਸਰਕਾਰ ਹੋ ਗਈ ਕੋਰੋਂ ਦਾ ਕਾਨੂੰਨ ਹੋ ਗਿਆ ਇਹ ਸਾਰੇ ਬਿਲਕੁਲ ਗੈਰਕਾਨੂੰਨੀ ਕੰਮ ਹੋਇਆ ਪਿਆ ਬਿਲਕੁਲ ਕਿਸੇ ਦੇ ਵੀ ਇਹਨਾਂ ਨੂੰ ਇਹਨਾਂ ਕਿਹੜੇ ਜੱਤੇ ਹਾਂ ਕਾਨੂੰਨ ਜਿਹੜਾ ਕਿ 2 ਲੱਖ ਤੋਂ ਉੱਪਰ ਲੋਕਾਂ ਨੇ ਇਕੱਠਾਇਆ ਉਸ ਨੂੰ ਜ਼ਬਰਦਸਤੀ ਕਿ ਜੇਲ੍ਹ ਵਿੱਚ ਰੱਖਣਾ ਬਿਲਕੁਲ ਬੇਇਨਸਾਫੀ ਹੈ ਤੁਹਾਨੂੰ ਪਤਾ ਲੱਗਦਾ ਕਿ ਜਮਹੂਰੀਅਤ ਭੰਗ ਹੋ ਚੁੱਕੀ ਹੈ ਇਸ ਲਈ ਸਮੁੱਚੇ ਪੰਜਾਬ ਦੇ ਵਿੱਚ ਪੂਰੇ ਪੰਜਾਬ ਦੇ ਵਸਨੀਕਾਂ ਨੂੰ ਹਿੰਦੂ ਮੁਸਲਮਾਨ ਸਿੱਖ ਛਾਹੀ ਹਰ ਇੱਕ ਵਰਗ ਹਰ ਇੱਕ ਕਬੀਲੇ ਦੇ ਮਨਾਂ ਦੇ ਵਿੱਚ ਰੋਸ ਸੀ ਅਜੋ ਰੋਸ ਦੇ ਵਜੋਂ ਮਾਰਚ ਕੱਢੇ ਗਏ ਨੇ ਤੇ ਨਾਲ ਮੰਗ ਪੱਤਰ ਦਿੱਤੀ ਗਿਆ ਅਗਰ ਤੁਸੀਂ ਮੰਗ ਪੱਤਰ ਦੇ ਰਹੇ ਹੋ ਅਜੋ ਅਗਰ ਸਰਕਾਰੇ ਤੇ ਕੋਈ ਕਾਰਵਾਈ ਨਹੀਂ ਕਰਦੀ ਤੇ ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ ਅਗਲਾ ਐਕਸ਼ਨ ਜਿਹੜਾ ਹੈਗਾ ਐਕਸ਼ਨ ਤਾਂ ਹਰ ਰੋਜ਼ ਹੁੰਦਾ ਕਿਉਂਕਿ ਕਦਮ ਕਤੇ ਰੋਜ਼ ਕੋਈ ਨਾ ਕੋਈ ਸਾਡੇ ਨਾਲ ਬਦਕੀ ਹੁੰਦੀ ਆ ਪਰ ਜਿਹੜਾ ਫਿਰ ਅਗਲਾ ਐਕਸ਼ਨ ਇੱਕੋ ਹੀ ਆ ਸਮੁੱਚਾ ਪੰਜਾਬ ਰਲ ਕੇ ਸਾਰੇ ਭਾਈਚਾਰਾ ਰਲ ਕੇ ਸਾਰੇ ਧਰਮ ਰਲ ਕੇ ਫਿਰ ਕੇ ਕਬੀਲੇ ਰਲ ਕੇ 2027 ਦੇ ਵਿੱਚ ਸਰਕਾਰੇ ਖਾਲਸਾ ਬਣਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਬਣਾ ਕੇ ਬਾਹਰ ਵੀ ਕੱਢਣਗੇ ਤੇ ਪੂਰੇ ਜਿਹੜੇ ਮਨੁੱਖਤਾ ਪ੍ਰਤੀ ਜਿਹੜੇ ਕਾਨੂੰਨ ਲਾਗੂ ਕਰਨਗੇ। ਹਾਂਜੀ ਜੀ ਨਾਲ ਅੱਜ ਜਸਵੀਰ ਸਿੰਘ ਜੀ ਜ਼ਿਲ੍ਹਾ ਕਮੇਟੀ ਮੈਂਬਰ ਬਾਰਸ ਪੰਜਾਬ ਤੇ ਅੱਜ ਅਸੀਂ ਜੋ ਭਾਈ ਸਾਹਿਬ ਤੇ ਤੀਜੀ ਵਾਰੀ ਐਨਐਸਏ ਲੱਗੀ ਆ ਅੰਮ੍ਰਿਤਪਾਲ ਸਿੰਘ ਜੀ ਦੇ ਉਹਦੇ ਬਾਅਦ ਅਸੀਂ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਣ ਆਏ ਸੀਗੇ। ਮੱਲਾ ਨਹੀਂ ਲੱਗਦਾ ਮੈਂ ਬਹੁਤ ਮੈਡਾ ਜੀ ਨਾ ਕਲੀਤੀ ਨਾਮ ਮੇਰਾ ਨਾਮ ਡਾਕਟਰ ਮਿਹਰਦੀਨ ਅਸੀਂ ਅੰਮਰਪਾਲ ਸਿੰਘ ਖਾਲਸਾ ਦੇ ਜੋ ਪੀਜੀ ਵਾਲੀ ਐਨਐਸਐਲ ਆ ਆਪਣੇ ਆਪ ਸਰਕਾਰ ਦੇ ਸੈਂਟਰ ਸਟੇਟ ਨਾਲ ਮਿਲ ਕੇ ਅਸੀਂ ਉਹਦੇ ਵਿਰੋਧ ਦੇ ਵਿੱਚ ਡਿਪਟੀ ਕਮਿਸ਼ਨਰ ਨੂੰ ਲੈ ਕੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਜੀ ਡਿਪਟੀ ਕਮਿਸ਼ਨਰ ਨੂੰ ਲੈ ਕੇ ਉਹ ਰਾਜਪਾਲ ਨੂੰ ਅਨੂਕੀ ਨਾ ਮੈਂ ਅੱਜ ਦੀ ਚੱਕਰਾਂ ਨੂੰ ਕੀ ਪ੍ਰੋਗਰਾਮ ਗੁਰਦੇਵ ਸਿੰਘ ਗੰਗਾਲਾ ਜੀ ਜਿਲ੍ਹਾ ਕਮੇਟੀ ਮੈਂਬਰਾਂ ਖਾਲੀਗੜ੍ਹ ਬਾਰਸ ਪੰਜਾਬ ਦੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਉਹਨਾਂ ਪੈਸਾ ਵੀ ਰਹੀ ਵਾਸਤੇ ਜਿਹੜਾ ਐਨਐਸਏ ਨੇ ਤੀਜੀ ਵਾਰ ਲਾਇਆ ਉਹਦੇ ਸਬੰਧ ਵਿੱਚ ਆਏ